So welcome again in our vlog. So ready ਆ ਜੀ ਸਾਡੇ ਮਿਰਜ਼ਾ ਜਾਨ ਦੀ ਐ ਕਮਾਲ ਦੇ ਬੰਦਿਆਂ ਦੀ team. So welcome to our new vlog. ਅੱਜ ਸਾਡੇ ਮਿਰਜ਼ਾ ਜਾਨ ਦੀ ਟੀਮ ਦੇ ਸਮੂਹ ਮੈਂਬਰ ਤਰੀਕ ਤੇਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਜਾ ਰਹੇ ਆ ਜੀ ਮਕਲੌੜਗੰਜ ਦੇ ਟ੍ਰਿਪ ਤੇ। ਤੇ ਇਸ ਟਾਈਮ ਜਿੱਦਾਂ ਤੁਸੀਂ ਵੇਖ ਪਾ ਰਹੇ ਜੇ, ਸਾਡੇ ਨਾਲ ਨਵਜੀਤ, ਵਿਕਰਮ ਭਾਜੀ, ਕਵਲ ਜੀ, ਨਾਲ ਸੁਖਵਿੰਦਰ ਭਾਜੀ। ਵਾਹ, ਇਹਨਾਂ ਨੂੰ ਵੇਖ ਕੇ ਮਨ ਗਦਗਦ ਹੋ ਗਿਆ, ਸੁਖਵਿੰਦਰ ਭਾਜੀ ਤੇ ਨਾਲ ਦੀਪਕ ਜੌਹਰ। ਤੇ ਆਹ ਉਧਰ ਸਾਡੇ ਦੋ ਜਿਹੜੇ ਟ੍ਰਿਪ ਆਰਗੇਨਾਈਜ਼ਰ ਆ, ਭਾਜੀ ਜਗਜੀਤ ਤੇ ਭਾਜੀ ਜਗਦੀਸ਼ ਖੜੇ ਆ। ਤੇ ਇਸ ਟਾਈਮ ਅਸੀਂ ਬਾਈਪਾਸ ਤੇ ਖੜੋ ਚੁੱਕੇ ਆ ਤੇ ਤਿਆਰੀ ਆ ਸਾਡੀ ਸਫ਼ਰ ਦੇ ਅਗਲੇ ਦੀ। ਤੇ ਹੁਣ ਆਪਾਂ ਲਵਾਂਗੇ ਵਿਸ਼ਾਲ ਨੂੰ ਦੀਨਾਨਗਰ ਬਾਈਪਾਸ ਤੋਂ ਤੇ ਰਸ- ਰਸਤੇ ਵਿੱਚ ਤੁਹਾਡੇ ਨਾਲ ਰੋਮਾਂਚਕ ਪਲ ਸਾਂਝੇ ਕਰਦੇ ਕਰਦੇ ਤੇ ਗਾਂਹ ਤੁਰਦੇ ਜਾਵਾਂਗੇ। ਸੋ ਮਿਲਦੇ ਆ ਸਫ਼ਰ ਦੇ ਅਗਲੇ ਪਲ 'ਚ। ਲਓ ਜੀ, ਟ੍ਰਿਪ ਸਾਡਾ ਬਟਾਲੇ ਤੋਂ ਚੱਲ ਪਿਆ ਆ ਤੇ ਉਹ ਅੱਗੇ ਗੱਡੀ ਜਾ ਰਹੀ ਆ ਵਿਕਰਮ ਭਾਜੀ ਹੁਣਾਂ ਦੀ, ਨਾਲ ਉਹਨਾਂ ਦੇ ਜਥੇਦਾਰ ਬੈਠੇ ਸਾਰੇ ਹੀ, ਭਾ ਜਗਦੀਸ਼, ਭਾ ਜਗਜੀਤ ਤੇ ਸੁਖਵਿੰਦਰ ਸਿੰਘ ਹੁਣੀ। ਤੇ ਇੱਧਰ ਮਿੱਤਰ ਪਿਆਰੇ ਆ ਨਵਜੀਤ ਵੀਰ ਆ ਤੇ ਬੈਕ ਸਾਈਡ ਤੇ ਮੇਰੇ ਬੈਠੇ ਆ ਕਵਲ ਹੁਣੀ ਤੇ ਦੀਪਕ। ਤੇ ਨਾਲ ਆਪਾਂ ਗੱਡੀ 'ਚ ਬਿਠਾਵਾਂਗੇ ਦ- ਦੀਨਾਨਗਰ ਬਾਈਪਾਸ ਤੋਂ ਆਪਣੇ ਮਿੱਤਰ ਪਿਆਰੇ ਵਿਸ਼ਾਲ ਨੂੰ ਤੇ ਫਿਰ ਪਹਾੜਾਂ ਦੇ ਵਿੱਚ ਜਾ ਕੇ ਤੇ ਤੁਹਾਡੇ ਨਾਲ ਹੋਰ ਰੋਮਾਂਚਕ ਪਲ ਸਾਂਝੇ ਕਰਦੇ ਆ। ਸੋ ਬਣੇ ਰਹੋ ਸਾਡੇ ਨਾਲ ਇਸ ਸਫ਼ਰ ਦੇ ਵਿੱਚ। ਹਾਂਜੀ, ਸੋ ਸਾਡਾ ਸਫ਼ਰ ਗੁਰਦਾਸਪੁਰ ਦੇ ਲਾਗੇ ਛਾਗੇ ਪਹੁੰਚ ਚੁੱਕਾ ਹੈ ਤੇ ਨਵਜੀਤ ਜੀ ਸਾਡੇ ਟ੍ਰਿਪ ਦੇ ਬਾਰੇ ਕੋਈ ਨਾ ਕੋਈ ਵਿਚਾਰ ਚਰਚਾ ਜ਼ਰੂਰ ਕਰਨਗੇ। ਸੋ ਨਵਜੀਤ ਜੀ।
ਹਾਂਜੀ, ਬਹੁਤ ਵਧੀਆ ਜੀ। ਅਸੀਂ ਸਾਰੇ ਸਟਾਫ ਮੈਂਬਰ ਨੇ ਬੜਾ ਵਧੀਆ ਇੱਕ ਮੈਨੂੰ ਲੱਗਦਾ ਉਪਰਾਲਾ ਕੀਤਾ ਵਾ ਕਿ ਅਸੀਂ ਮਿਲ ਕੇ ਇੱਕ ਟੂਰ ਜਿਹੜਾ ਉਹ ਅਰੇਂਜ ਕੀਤਾ ਵਾ ਤੇ ਇਹਦੇ ਵਿੱਚ ਸਾਡੇ ਦੀਪਕ ਹੋਣੀ, ਕਵਲ ਮੇਰਾ ਵੀਰ, ਇਹ ਬਹੁਤਾ ਇਹਦੇ ਵਿੱਚ ਸ਼ਮੂਲੀਅਤ ਜਿਹੜੀ ਬੰਦਿਆਂ ਦੀ ਕਰਵਾਈ ਆ, ਉਹ ਚਰਨਪ੍ਰੀਤ ਹੋਣਾ ਨੇ ਕਰਾਈ ਆ। ਜ਼ੋਰ ਜ਼ਾਰ ਲਾ ਕੇ ਹਰ ਬੰਦੇ ਨੂੰ ਤਿਆਰ ਕੀਤਾ ਵਾ। ਅੱਗੇ ਸਾਡੀ ਇੱਕ ਗੱਡੀ ਜਾ ਰਹੀ ਆ ਤੇ ਅਸੀਂ ਮਤਲਬ ਸਾਰੇ ਬੰਦੇ ਬੜੇ ਬਿਜੀ ਸ਼ਡਿਊਲ ਵਿੱਚ, ਕੁਝ ਇਲੈਕਸ਼ਨ ਡਿਊਟੀਆਂ ਕਰਕੇ ਸਾਰੇ ਬੰਦੇ ਸਾਡੇ ਫੈਡ ਅਪ ਹੋਏ ਤੇ ਥੋੜਾ ਜਿਹਾ ਰਿਲੈਕਸ ਹੋਣ ਲਈ ਆਪਾਂ ਘੁੰਮਣ ਫਿਰਨ, ਥੋੜਾ ਪਹਾੜਾਂ ਦੀ ਸੈਰ ਕਰਨ ਚੱਲੇ ਆ ਤੇ ਅੱਗੋਂ ਕਵਲ ਹੁਣੀ ਦੱਸਣਗੇ ਵੀ ਕੀ ਕੀ ਕਰਨਾ ਜਾ ਕੇ।
ਸਤਿ ਸ੍ਰੀ ਅਕਾਲ ਮਿੱਤਰੋ। ਇਹ ਜਿਹੜਾ ਮੇਰਾ ਟੂਰ ਆ ਆਪਣੇ ਸਟਾਫ ਮੈਂਬਰਾਂ ਨਾਲ, ਮਿਰਜ਼ਾ ਜਾਨ ਦੇ ਸਟਾਫ ਮੈਂਬਰਾਂ ਨਾਲ ਪਹਿਲਾ ਟੂਰ ਆ। ਜਾਂਦੇ ਤਾਂ ਅਸੀਂ ਪਹਿਲਾਂ ਵੀ ਰਹੇ ਆ ਤੇ ਇਹ ਆਪਣੇ ਵੀਰਾਂ ਭਰਾਵਾਂ ਨਾਲ ਜਿਹੜਾ ਆਪਣਾ ਪਹਿਲਾ ਟੂਰ ਆ। ਸੋ ਅਸੀਂ ਮੈਨੂੰ ਆਸ ਆ ਅਸੀਂ ਪੂਰਾ ਇੰਜੋਏ ਕਰਾਂਗੇ ਤੇ
ਫੋਟੋ ਖਿੱਚ ਲਈ। ਨੰਬਰ ਨੰਬਰ ਵੀ ਚੇਤੇ ਰਹਿ ਜਾਂਦਾ।
ਜੋ ਵੱਧ ਤੋਂ ਵੱਧ ਵੀ ਹੋ ਸਕਿਆ ਅਸੀਂ ਫੰਕਸ਼ਨ ਜਿਹੜਾ ਅਸੀਂ ਕਰਕੇ ਆਵਾਂਗੇ। ਤੇ ਸੋ thanks.
ਓਕੇ, ਰੋਕ ਦਿਓ। ਸੋ ਇਸ ਟਾਈਮ ਅਸੀਂ ਦੀਨਾਨਗਰ ਬਾਈਪਾਸ ਤੇ ਆ ਗਏ ਆ ਤੇ ਵਿਸ਼ਾਲ ਨੇ ਸਾਨੂੰ ਜੁਆਇਨ ਕਰ ਲਿਆ ਵਿਸ਼ਾਲ ਨੇ। ਸੋ ਵਿਸ਼ਾਲ ਦਾ ਮਿੱਤਰ ਉਹਨੂੰ ਛੱਡਣ ਆਇਆ ਇੱਥੇ ਤੇ ਬਸ ਹੁਣ ਇਸ ਤੋਂ ਬਾਅਦ ਆਪਾਂ ਹੁਣ ਪਠਾਨਕੋਟ ਕ੍ਰਾਸ ਕਰਕੇ ਤੇ ਪਹਾੜਾਂ 'ਚ ਐਂਟਰ ਕਰਨ ਜਾ ਰਹੇ ਹਾਂ ਤੇ ਫਿਰ ਉੱਥੋਂ ਦੇ ਰੋਮਾਂਚਕ ਪਲ, ਵਾਦੀਆਂ ਹਸੀਨ ਦੇ ਪਲ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਆਨੰਦ ਲੈਣੇ ਜ਼ਿੰਦਗੀ ਦੇ ਤੇ ਇੰਜੋਏ ਕਰਾਵਾਂਗੇ ਤੁਹਾਨੂੰ ਵੀ। ਸੋ ਅਸੀਂ ਪਠਾਨਕੋਟ ਕ੍ਰਾਸ ਕਰਕੇ ਨੂਰਪੁਰ ਵੀ ਕ੍ਰਾਸ ਕਰ ਚੁੱਕੇ ਹਾਂ ਤੇ ਇਸ ਟਾਈਮ ਕੋਟਲਾ ਕਲਾਂ ਤੋਂ ਥੋੜਾ ਜਿਹਾ ਪਿੱਛੇ ਖਜ਼ੀਆਂ ਦੇ ਕਰੀਬ ਰੁਕੇ ਹਾਂ ਤੇ ਇੱਥੇ ਸਾਡੇ ਸਾਰੇ ਵੀਰਾਂ ਨੇ ਚਾਹ ਪਾਣੀ ਦਾ ਪ੍ਰੋਗਰਾਮ ਰੱਖਿਆ ਜੀ ਤੇ ਵਿਸ਼ਾਲ ਹੁਣਾਂ ਦਾ ਬ੍ਰੇਕ ਮਰਵਾਈ ਵਿਸ਼ਾਲ ਹੁਣਾਂ ਨੇ ਇੱਥੇ ਤੇ ਚਾਹ ਪਿਆਲਾ ਪੀ ਕੇ ਤੇ ਫਿਰ ਆਪਾਂ ਅੱਗੇ ਚੱਲਦੇ ਹਾਂ। ਵਿਸ਼ਾਲ ਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਟ੍ਰਿਪ ਬਾਰੇ?
ਬਹੁਤ ਮਜ਼ਾ ਆ ਰਿਹਾ, ਪਰ ਜਿਹੜੀ ਰੋਡ ਟੁੱਟੀ ਹੋਈ ਆ ਉਹਦੇ ਕਰਕੇ ਥੋੜਾ ਥੋੜਾ ਸਾਡਾ ਆਨੰਦ ਖਰਾਬ ਹੋ ਰਿਹਾ
ਸਲੋ ਸਲੋ ਚੱਲ ਰਿਹਾ ਸਾਡਾ ਸਰ।
ਹਾਂ, ਅਸਲ 'ਚ ਲਾਸਟ ਈਅਰ
ਆ। ਬਾਕੀ ਹਾਂਜੀ।
ਇਹ ਖੱਜੀਆਂ ਖੱਜੀਆਂ ਹਾਂ ਖੱਜੀਆਂ, ਇਹ ਖੱਜੀਆਂ ਪਿੰਡ ਆ ਤੇ ਆਹ ਵੇਖੋ ਬਾਊ ਜੀ ਦੀ ਗੱਡੀ ਬੜੀ ਜੋਸ਼ੀਲੇ ਪੰਚ ਆ ਗਈ ਆ ਤੇ ਗੱਡੀ ਚਲਾਉਂਦੇ ਚਲਾਉਂਦੇ ਹੀ ਭਾਜੀ ਜਗਦੀਸ਼ ਹੋਣਾ ਦਰਵਾਜ਼ਾ ਖੋਲ ਲਿਆ ਵਾ ਤੇ ਐ ਚਾਅ ਦੇ ਨਾਲ ਬਾਹਰ ਆ ਰਹੇ ਹੁਣ।
ਇਹ ਸਟੰਟ ਮਾਰਨਗੇ ਹੁਣ।
ਹਾਂ, ਵੇਖਿਓ ਵੇਖਿਓ ਕਿੱਦਾਂ ਆਨੰਦ ਆਉਂਦੇ, ਕਿੱਦਾਂ ਆ ਰਿਹਾ ਮਜ਼ਾ ਭਾਜੀ?
ਹੈਲੋ। ਹਾਂ, ਬਹੁਤ ਬਹੁਤ
ਬਹੁਤ ਮਜ਼ਾ ਆ ਰਿਹਾ ਜੀ, ਬਹੁਤ ਮਜ਼ਾ ਆ ਰਿਹਾ।
ਸਰਜੀਤ ਭਾਜੀ, ਸੁਖਵਿੰਦਰ ਭਾਜੀ ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਵਧੀਆ।
ਭਾ ਸਰਜੀਤ ਨੂੰ, ਭਾ ਬਲਵਿੰਦਰ ਨੂੰ ਅਸੀਂ ਬਹੁਤ ਮਿਸ ਕਰ ਰਹੇ ਹਾਂ ਤੇ ਜਗਜੀਤ ਸਰ, ਜਗਜੀਤ ਭਾਜੀ ਇਸ ਪ੍ਰੋਗਰਾਮ ਦੇ ਆਰਗੇਨਾਈਜ਼ਰ, ਕਿੱਦਾਂ ਲੱਗ ਰਿਹਾ ਭਾਜੀ ਫਿਰ?
ਮਿਸ ਕਰ ਰਹੇ ਹਾਂ।
ਬਹੁਤ ਵਧੀਆ ਭਾਈ, ਬਹੁਤ ਵਧੀਆ।
ਸੋ ਇਹ ਸਾਰਾ ਸਰਜੀਤ ਭਾਜੀ ਨੂੰ ਬਹੁਤ ਯਾਦ ਕੀਤਾ ਤੇ ਭਾ ਬਲਵਿੰਦਰ ਹੋਣਾ ਨੂੰ, ਬਲਵਿੰਦਰ ਹੋਣਾ ਦਾ ਪ੍ਰੋਗਰਾਮ ਮੌਕੇ ਤੇ ਕੈਂਸਲ ਹੋਇਆ ਵਾ, ਚਾਹੁੰਦੇ ਹਾਂ ਕਿ ਉਹ ਵੀ ਨਾਲ ਆਉਣ ਸਾਡੇ।
ਸਰਜੀਤ ਭਾਜੀ ਨੂੰ ਬਹੁਤ ਯਾਦ ਕਰ ਰਹੇ ਆ, ਬਲਵਿੰਦਰ ਭਾਜੀ ਨੂੰ।
ਭਾ ਕੀ ਕਰੀ ਜਾਂਦੇ?
ਸੋ ਇਦਾਂ ਹੀ ਆਪਾਂ ਗੱਲਾਂ ਬਾਤਾਂ ਮਾਰਦੇ ਆਨੰਦ ਲੈਂਦੇ ਤੇ ਅੱਗੇ ਚੱਲਦੇ ਜਾਣਾ। ਤੇ ਹੁਣ ਆਪਾਂ ਇੱਥੇ ਥੋੜਾ ਚਾਹ ਪਿਆਲਾ ਛਕਾਂਗੇ ਤੇ ਫਿਰ ਅੱਗੇ ਚੱਲਦੇ ਚੱਲੇ ਪਾਉਂਦੇ।